ਸਜਣ ਦੀ ਕਿਰਪਾਲਤਾ ਕਰਨੀ ਹੈ। ਨਮਸਕਾਰ ਕਰਨ ਵਾਲੇ ਵੀਰਾਂ ਨੂੰ ਬੇਨਤੀ, ਜਲਦੀ ਜਲਦੀ ਨਮਸਕਾਰ ਕਰਕੇ ਸਤਿਗੁਰਾਂ ਦੀ ਗੋਦ ਵਿੱਚ ਬੈਠੋ। ਬਾਕੀ ਰਹਿੰਦੀਆਂ ਬੇਨਤੀਆਂ ਭਾਈ ਹਰਜਿੰਦਰ ਸਿੰਘ ਸਟੇਜ ਸੈਕਟਰੀ ਉਹਨਾਂ ਪਾਸੋਂ ਆਪ ਜੀ ਬੜੇ ਪਿਆਰ ਦੇ ਨਾਲ, ਅਦਬ ਨਾਲ, ਸਤਿਕਾਰ ਦੇ ਨਾਲ ਸਰਵਣ ਕਰੋ। ਹੋਈਆਂ ਤਮਾਮ ਭੁੱਲਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਇੱਕੇ ਵਾਰੀ ਕਹਿਣ ਤੇ ਸਾਰੇ ਆਖੋ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੇ ਦਿਨ ਦੇ ਸਮਾਗਮ ਦੇ ਵਿੱਚ ਆਪਾਂ ਸਾਰੀਆਂ ਸੰਗਤਾਂ ਸ਼ਮੂਲੀਅਤ ਕਰ ਰਹੇ ਹਾਂ। ਬੜੀ ਗੁਰੂ ਸਾਹਿਬ ਦੀ ਕਿਰਪਾ ਹੈ, ਪ੍ਰਬੰਧਕਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਹੈ। ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਦੇਖੋ, ਇਹਨਾਂ ਮੰਡੀਆਂ ਦੇ ਵਿੱਚ ਫਸਲਾਂ ਆਉਂਦੀਆਂ ਸੀ ਤੇ ਜਾਂਦੀਆਂ ਸੀ, ਝੋਨਾ ਆਉਂਦਾ ਸੀ ਵੇਚ ਕੇ ਚਲਾ ਜਾਂਦਾ ਸੀ, ਕਣਕ ਆਉਂਦੀ ਸੀ ਤੇ ਜਾਂਦੀ ਸੀ। ਕਿੰਨੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਪੰਜਾਬ ਦੀਆਂ ਇਹਨਾਂ ਮੰਡੀਆਂ ਦੇ ਵਿੱਚ ਗੁਰਸਿੱਖੀ ਦੀ ਰੌਣਕ ਦੁਬਾਰਾ ਬਹਾਲ ਹੋਈ ਹੈ। ਸੰਗਤਾਂ ਦੇ ਵਿੱਚ ਪਿਆਰ ਦੇਖ ਕੇ, ਸੰਗਤਾਂ ਦੇ ਮਨਾਂ ਵਿੱਚ ਬੈਰਾਗ ਦੇਖ ਕੇ ਇਹ ਗੱਲ ਸਾਫ਼ ਪਤਾ ਲੱਗਦੀ ਹੈ ਕਿ ਸੰਗਤਾਂ ਦੇ ਵਿੱਚ ਇਸ ਸਿੱਖੀ ਦੇ ਪਿਆਰ ਲਈ ਕਿੰਨੀ ਤੜਪ ਸੀ। ਸੋ ਵੱਡੇ ਭਾਗਾਂ ਵਾਲੇ ਆ, ਅੱਜ ਸਾਡੇ ਕੋਲ ਸਟੇਜ ਸੱਜ ਚੁੱਕੀ ਹੈ। ਜਿਹੜੀਆਂ ਘੜੀਆਂ ਦਾ ਸਾਨੂੰ ਕਈ ਸਾਲਾਂ ਤੋਂ ਇੰਤਜ਼ਾਰ ਸੀ, ਭਾਈ ਸਾਹਿਬ ਜੀ ਸਟੇਜ ਤੇ ਸੱਜ ਚੁੱਕੇ ਨੇ। ਬੜੀ ਕਿਰਪਾ ਹੈ ਸੰਗਤ ਜੀ ਭਾਈ ਸਾਹਿਬ ਜੀ ਦੇ ਉੱਤੇ। ਨਹੀਂ ਤੇ ਅੱਜ ਦੇ ਟਾਈਮ ਜਿੱਥੇ ਬੱਚੇ ਆਪਣੇ ਮਾਪਿਆਂ ਦੀ ਨਹੀਂ ਸੁਣਦੇ, ਜ਼ਮਾਨੇ ਦਾ ਬੁਰਾ ਹਾਲ ਹੈ, ਇਹੋ ਜਿਹੇ ਸਮੇਂ ਦੇ ਵਿੱਚ ਐਡੀ ਵੱਡੀ ਗਿਣਤੀ ਵਿੱਚ ਸੰਗਤਾਂ ਸਾਹ ਰੋਕ ਕੇ ਜੇ ਕਿਸੇ ਨੂੰ ਸੁਣਦੀਆਂ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ। ਆਓ, ਵੱਡੀ ਗਿਣਤੀ ਵਿੱਚ ਨੌਜਵਾਨ ਹਾਜ਼ਰੀਆਂ ਭਰ ਰਹੇ ਨੇ। ਇੱਕ ਬੇਨਤੀ ਸੰਗਤ ਨੂੰ ਹੋਰ ਹੈ ਨਾਲ, ਜਿੱਥੇ ਆਪ ਸਭ ਹਜ਼ਾਰਾਂ ਦੀ ਗਿਣਤੀ ਵਿੱਚ ਪੰਡਾਲਾਂ ਵਿੱਚ ਬਹਿ ਕੇ ਦੀਵਾਨ ਸਰਵਣ ਕਰ ਰਹੇ ਹੋ, ਉੱਥੇ YouTube ਦੇ ਉੱਤੇ ਐਮਪੀ ਚੈਨਲ ਦੇ ਉੱਤੇ ਭਾਈ ਸਾਹਿਬ ਜੀ ਦਾ ਪ੍ਰੋਗਰਾਮ ਲਾਈਵ ਟੈਲੀਕਾਸਟ ਹੁੰਦਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਪੰਡਾਲ ਵਿੱਚ ਵੀ ਨੇ, ਤੁਸੀਂ ਸਾਰੇ ਉਸ ਚੈਨਲ ਦਾ ਲਿੰਕ ਸ਼ੇਅਰ ਕਰਕੇ ਆਪਣੇ ਭੈਣ ਭਰਾਵਾਂ ਨੂੰ ਤੁਸੀਂ ਅੱਗੇ ਵੀ ਲਿੰਕ ਭੇਜ ਸਕਦੇ ਹੋ, ਤਾਂ ਜੋ ਘਰ ਵਿੱਚ ਬੈਠਿਆਂ ਉਹ ਵੀ ਇਸ ਦੀਵਾਨ ਦਾ ਆਨੰਦ ਲੈ ਸਕਣ। ਇਹ ਵੀ ਸੰਗਤ ਜੀ ਸੇਵਾ ਹੈ। ਇੱਕ ਬੇਨਤੀ ਹੋਰ ਜ਼ਰੂਰ ਧਿਆਨ 'ਚ ਰੱਖਿਓ, ਏਡੇ ਵੱਡੇ ਇਕੱਠ ਵਿੱਚ ਜਿੱਥੇ ਗੁਰਮੁਖ ਸੱਜਣ ਆਉਂਦੇ ਨੇ, ਦੀਵਾਨ ਸੁਣਨ ਵਾਲੀਆਂ ਪਿਆਰ ਵਾਲੀਆਂ ਸੰਗਤਾਂ ਆਉਂਦੀਆਂ ਨੇ, ਉੱਥੇ ਦੂਜੇ ਲੁੱਟਾਂ ਖੋਹਾਂ ਵਾਲੇ ਬੰਦੇ ਵੀ ਆ ਜਾਂਦੇ ਨੇ। ਆਪੋ ਆਪਣੇ ਗਹਿਣੇ ਗੱਟੇ, ਆਪੋ ਆਪਣੇ ਪਰਸ, ਆਪੋ ਆਪਣੇ ਮੋਬਾਈਲ ਫੋਨ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਸੰਭਾਲ ਕੇ ਰੱਖਿਓ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਪਹਿਰੇਦਾਰ ਵੀਰਾਂ ਨੂੰ ਬੇਨਤੀ ਹੈ, ਜਿੰਨਾ ਸਮਾਂ ਦੀਵਾਨ ਸਜੇਗਾ ਓਨਾ ਸਮਾਂ ਸੰਗਤ ਨੂੰ ਨਮਸਕਾਰ ਕਰਾਈ ਜਾਵੇ। ਜਦੋਂ ਹੀ ਭਾਈ ਸਾਹਿਬ ਗੁਰਮਤਿ ਵਿਚਾਰਾਂ ਸ਼ੁਰੂ ਕਰਨਗੇ, ਸਾਰੀ ਸੰਗਤ ਟਿਕਾਈ ਜਾਏ। ਲੰਗਰ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿੰਨਾ ਸਮਾਂ ਦੀਵਾਨ ਚੱਲਣਾ ਹੈ ਓਨਾ ਸਮਾਂ ਲੰਗਰ ਬੰਦ ਕਰ ਦਿੱਤਾ ਜਾਵੇ। ਆਓ ਆਪਾਂ ਸਾਰੇ ਆਪੋ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸ਼ਾਂਤ ਚਿੱਤ ਬੈਠ ਕੇ ਆਓ ਭਾਈ ਸਾਹਿਬ ਜੀ ਪਾਸੋਂ ਗੁਰਮਤਿ ਵਿਚਾਰਾਂ ਦਾ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।